ਵਿਧਾਨ ਸਭਾ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਪਿੰਡ ਚੌਧਰੀਵਾਲ 'ਚ gramsabha ਦਾ ਇਜਲਾਸ ਪਾਇਆ ਗਿਆ। ਇਸ ਮੌਕੇ ਹਲਕਾ ਵਿਧਾਇਕ advocate amarpalsingh ਕਿਸ਼ਨ ਕੋਟ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ ਅਤੇ ਆਮ ਇਜਲਾਸ ਵਿੱਚ ਬੀਡੀਪੀਓ ਸ਼੍ਰੀ ਗੁਰਜੀਤ ਸਿੰਘ ਸਮੇਤ ਸੰਬੰਧਿਤ ਵਿਭਾਗਾਂ ਦੇ ਅਧਿਕਾਰੀ ਵੀ ਮੌਜੂਦ ਰਹੇ। ਇਸ ਮੌਕੇ vidhayak amarpalsingh ਨੇ ਕਿਹਾ ਕਿ ਚੋਣਾਂ ਦੌਰਾਨ ਵਾਅਦਾ ਕੀਤਾ ਗਿਆ ਸੀ ਕਿ ਸਰਕਾਰ ਬਣਨ ਤੇ ਹਰ ਪਿੰਡ ਵਿੱਚ ਆਮ ਇਜਲਾਸ ਕਰਵਾਏ ਜਾਣਗੇ ਅਤੇ ਹਰ ਇੱਕ ਵਿਅਕਤੀ ਨੂੰ ਆਪਣੀ ਗੱਲ ਕਹਿਣ ਦਾ ਅਧਿਕਾਰ ਹੋਵੇਗਾ।
ਨਾ, ਸਾਨੂੰ ਨਹੀਂ ਮਿਲਦੇ।
ਪੰਜ ਜੀ ਅਸੀਂ ਖਾਣ ਵਾਲੇ ਆ, ਬੱਚੇ ਸਾਡੇ ਪੰਜ ਵਾ,
ਤੁਹਾਨੂੰ ਮਾਤਾ ਜੀ ਮਿਲਦੀ ਆ?
ਹਾਂਜੀ, ਮੈਨੂੰ ਨਹੀਂ ਜੇ ਮਿਲਦੀ, ਬਹੁਤੀ ਨੂੰ ਮਿਲਦੀ ਆ, ਮੈਨੂੰ ਨਹੀਂ ਮਿਲਦੀ।
ਤੁਹਾਨੂੰ ਕਣਕ ਮਿਲਦੀ ਹੈ ਜੀ? ਅੱਛਾ, ਤੁਹਾਨੂੰ ਨਹੀਂ ਆ ਮਿਲਦੀ। ਹੋਰ ਤੁਹਾਡੀ ਕੀ ਮੰਗ ਸੀਗੀ?
ਹੋਰ ਮੰਗ, ਕੋਠੇ ਡਿੱਗੇ ਵਾਲੇ ਟੁੱਟੇ ਪਏ ਨੇ, ਨਾ ਸਾਡੀ ਲੈਟ ਨਹੀਂ ਆ, ਕੰਧਾਂ ਸਾਡੀਆਂ ਕੱਚੀਆਂ ਨੇ,
ਨਹੀਂ, ਸਾਡੇ ਤਾਂ ਆਪ ਕਮਰਾ ਡਿੱਗਣ ਡਿਆ।
ਨਾ ਕੋਈ
ਇੱਟਾਂ ਲਮਕੀਆਂ ਸਾਡੇ ਤਾਂ ਖੁਦ ਨਾਲ ਜਾ ਕੇ ਤੁਸੀਂ ਵੇਖ ਸਕਦੇ। ਉਹਨਾਂ ਨੂੰ ਨਾ ਕੋਈ ਸਾਡਾ ਕਮਰਾ ਬਣਾਉਂਦਾ ਵਾ, ਨਾ ਸਾਨੂੰ ਹਰ ਵਾਰ ਦਾਣੇ ਮਿਲਦੇ ਆ।
ਨਾ।
ਕਿੰਨਾ ਚਿਰ ਹੋਇਆ ਦਾਣੇ ਦਾਣਿਆਂ ਦੀ ਰੋਕ ਕਦੋਂ ਦੀ ਲੱਗੀ ਆ?
ਦਾਣਿਆਂ ਦੀ ਰੋਕ ਆ ਜਦੋਂ ਦੀ ਹੁਣ ਸਰਕਾਰ ਬਣੀ ਆ।
ਜਦ ਦੀ ਜਦ ਸਰਕਾਰ ਬਣੀ
ਅੱਛਾ, ਅੱਜ ਉਹਦੀ ਆਮ ਆਮ ਪਾਰਟੀ ਦੀ ਸਰਕਾਰ ਬਣੀ ਹੈ ਜੀ।
ਮੇਰੀ ਬੇਟੀ ਦੇ ਵਿਆਹ ਨੂੰ ਹੋ ਗਏ, ਮੈਨੂੰ ਸ਼ਗਨ ਸਕੀਮ ਨਹੀਂ ਮਿਲੀ।
ਸਾਨੂੰ ਤੇ ਕਣਕ ਮਿਲੀ ਨਹੀਂ ਨਾ, ਸਾਨੂੰ ਕਣਕ
ਸਾਨੂੰ ਰਾਜੇ ਦੇ ਟਾਈਮ ਤੇ ਦਾਣੇ ਮਿਲੇ ਭਾਜੀ,
ਮੇਰੀ
ਮਿਲਦੀ ਨਹੀਂ ਰਹੀ।
ਰਾਜੇ ਦੇ ਟਾਈਮ ਦੇ।
ਬੇਟੀ ਦੇ ਨਾਮ ਮਨਪ੍ਰੀਤ ਵਾ। ਦਸ ਸਾਲ ਹੋ ਗਏ, ਮੈਂ ਅੱਠ ਸਾਲ ਮੇਰੀ ਬੇਟੀ ਦੇ ਵਿਆਹ ਨੂੰ, ਮੈਨੂੰ ਸ਼ਗਨ ਸਕੀਮ ਨਹੀਂ ਮਿਲੀ। ਮੈਂ ਵਿਆਜੀ ਚੁੱਕ ਕੇ ਉਹ ਬੇਟੀ ਦਾ ਆਪਣੀ ਦਾ ਵਿਆਹ ਕੀਤਾ,
ਸ਼ਗਨ ਸਕੀਮ ਦੇ ਪੈਸੇ ਨਹੀਂ ਮਿਲੇ।
ਨਹੀਂ ਮਿਲੇ।
ਨਹੀਂ ਮਿਲੇ, ਕੁੜੀਆਂ ਵਿਆਹੀਆਂ ਨਹੀਂ ਮਿਲੇ ਸਾਨੂੰ ਦਾਣੇ।
ਤੁਸੀਂ ਕੀ ਮੰਗ ਕਰਦੇ ਹੋ?
ਆਹੋ,
ਮੰਗ ਇਹੋ ਕਰਦੇ ਆ ਵੀ ਸਾਡਾ ਜਿਹੜਾ ਮਤਲਬ ਹੱਕ ਵਾ ਸਾਨੂੰ ਦਿੱਤਾ ਜਾਏ, ਸਾਡਾ ਕੋਠਾ ਮਟਲਾ ਕੋਈ ਪੈ ਜੇ।
ਨਹੀਂ, ਸਾਨੂੰ ਕਦੀ ਦਾਣੇ ਮਿਲੇ ਹੀ ਨਹੀਂ। ਅਸੀਂ ਤੇ ਜਦੋਂ ਆਏ ਆ ਵੋਟਾਂ ਪਾ ਪਾ ਕੇ ਅੱਕ ਗਏ ਆ,
ਭਾਜੀ ਆਹ ਵੇਖੋ ਇੱਧਰ ਆਹ ਤੋੜ ਕੇ ਆਏ ਆ, ਮੱਟ ਤੋੜ ਕੇ ਆਈ ਉਹ। ਹੋਰ ਮੰਗ ਇਹੋ ਹੀ ਬਸ।
ਸਾਨੂੰ ਕਦੀ ਦਾਣੇ ਮਿਲੇ ਹੀ ਨਹੀਂ। ਮੁੰਡਿਆਂ ਨੂੰ ਸਾਨੂੰ ਕਦੀ ਦਾਣੇ ਨਹੀਂ ਮਿਲੇ। ਸਾਡੇ ਘਰ ਆਣ ਕੇ ਵੇਖ ਲਓ, ਸਾਡੇ ਕਿਤੇ ਕੁੱਲੇ ਨਹੀਂ ਕਿਸੇ ਕੰਮ ਦੇ ਕੁੱਲੇ ਸਾਡੇ, ਨਾ ਕਦੀ ਕਿਤੇ ਸਾਡੇ ਘਰ ਬਣਾਏ ਇਹਨਾਂ ਨੇ ਕੁਛ।
ਨਹੀਂ, ਇਹ ਸਰਕਾਰ ਵਾਅਦਾ ਕਰਦੀ ਸੀ ਨਾ ਵੀ ਆਪਾਂ ਦਵਾਂਗੇ, ਉਹਨਾਂ ਵੱਲੋਂ
ਅਸੀਂ ਤਾਂ ਜਦੋਂ ਆਏ ਸਰਪੰਚ ਨੂੰ ਵੋਟਾਂ ਇਹਨੂੰ ਹੀ ਪਾਉਂਦੇ ਆਏ ਆ।
ਬੇਫਾਲਤੂ ਵੀਡੀਓ ਬਣਾਉਣ ਦਾ ਕੋਈ ਫਾਇਦਾ ਨਹੀਂ ਜੇ ਮੈਨੂੰ ਸਾਡੀ ਆਪਣਾ ਦੁੱਖ ਨਹੀਂ ਸਾਨੂੰ ਦੱਸਣ ਦੇਣਾ ਤੇ ਕੋਈ ਫਾਇਦਾ ਨਹੀਂ ਸਾਡੀ ਵੀਡੀਓ ਦਾ।
ਸਾਡੀ ਕੋਈ ਸੁਣਦਾ ਹੀ ਨਹੀਂ। ਅਸੀਂ ਜਦੋਂ ਆਉਂਦੇ ਇੱਥੇ ਬਹਿ ਖਲੋ ਕੇ ਬਹਿ ਜਾਂਦੇ,
ਕੋਈ ਐਮ ਐਲ ਏ ਸਾਹਿਬ ਸੁਣ ਨਹੀਂ ਡਏ ਗੱਲ?
ਐ ਮੇਰੀ ਗਾੜੀ ਸਾਡੀ ਬੇਨਤੀ ਇਹੋ ਹੀ ਆ ਵੀ ਸਾਡੀ ਗੱਲ ਸੁਣੇ ਗਰੀਬਾਂ ਦੀ।
ਕੋਈ ਨਹੀਂ ਸਾਡੀ ਸੁਣਦਾ।
ਜੇ ਗਰੀਬਾਂ ਦੀ ਸੁਣਨਾ ਹੈ ਤੇ ਗਰੀਬਾਂ ਦੀ ਕੋਈ ਕਵੈਸ ਪੂਰੀ ਕਰਨੀ ਚਾਹੀਦੀ ਹੈ।
ਆ ਤੇ ਇਹਦਾ ਕੋਠਾ ਨਹੀਂ, ਮੋਠਾ ਨਹੀਂ, ਡਿੱਗੇ ਢੱਟੇ ਲੋਕਾਂ ਦੇ
ਆਪਾਂ ਆਪਣਾ ਦੁੱਖ ਦੱਸਣ ਵਾਸਤੇ ਆਪਣਾ ਕੰਮ ਛੱਡ ਕੇ ਆਏ।
ਕੀ ਮਸਲਾ ਕੀ ਆ ਕਿ
ਕੋਠੇ ਮੋਠੇ ਨੇ ਤੇ
ਸਾਡਾ ਮਸਲਾ ਇਹੋ ਹੀ ਆ ਵੀ ਅਜੇ ਤੱਕ ਸਾਡੇ ਮਤਲਬ ਘਰਾਂ ਦੇ ਵਿੱਚ ਕੋਈ ਫਲੈਸ਼ ਨਹੀਂ ਆ, ਕੋਈ ਬਾਥਰੂਮ ਨਹੀਂ ਸਾਡੇ।
ਕੋਈ ਬਾਥਰੂਮ ਨਹੀਂ, ਕੋਈ ਫਲੈਸ਼ ਨਹੀਂ ਬਣ ਡਈ, ਸਭ ਕੁਛ ਸਾਡੇ।
ਬਹੁਤ ਅਸੀਂ ਕਿੱਥੇ ਕਿੱਥੇ ਜਾਣ ਡੇ, ਆਪਣੀਆਂ ਜਵਾਨਾਂ ਧੀਆਂ ਬਾਰਾਂ ਬਾਰਾਂ ਵਿਆਜੀ ਚੁੱਕ ਚੁੱਕ ਪੈਸੇ ਪੜਾਈਆਂ ਵਾ, ਅਸੀਂ ਕਿੱਥੇ ਜਾਣ ਡੇ ਲੈ ਲੈ।
ਅਸੀਂ ਕਈ ਛੱਪੜਾਂ ਤੇ ਜਾਣ ਡਏ ਬਾਹਰ ਨੂੰ। ਧੀਆਂ ਭੈਣਾਂ ਸਾਡੀਆਂ ਸਾਡੀਆਂ ਜਵਾਨ ਹੋਈਆਂ ਵਾ।
ਤੇ
ਅਸੀਂ ਸਾਡੀ ਇਹੋ ਬੇਨਤੀ ਆ ਵੀ ਸਾਡਾ ਕੋਠਾ ਬ- ਬੱਚੇ ਅੱਡ ਹੋ ਗਏ, ਕੋਠਾ ਵੀ ਨਹੀਂ ਕੋਈ ਸਾਡਾ, ਤੇ ਬੱਚੇ ਆਪੋ ਆਪਣੇ ਲੈ ਲੈ ਕੇ ਤੇ ਅੱਡ ਹੋ ਜਾਂਦੇ ਤੇ ਮਾਵਾਂ ਕਿੱਧਰ ਨੂੰ ਜਾਣ?
ਨਾ ਕਿਤੇ ਪ੍ਰੈਸ ਨਾ ਕਿਤੇ ਕੋਠੇ ਡਿੱਗਣ ਡੇ, ਬਾਲਿਆਂ ਵਾਲੇ ਕੋਠੇ ਡਿੱਗਣ ਡੇ ਥੱਲੇ।
ਤੇ ਲੈਟਰਨ ਬਾਥਰੂਮ ਬਣੇ ਆ ਕਿ ਨਹੀਂ?
ਨਹੀਂ, ਠੀਕ ਗੱਲ ਕਿ
ਨਾ ਨਾ, ਸਾਡੇ ਘਰਾਂ 'ਚ ਕੋਈ ਬਾਥਰੂਮ ਨਹੀਂ, ਕੋਈ ਲੈਟਰਿੰਗ ਨਹੀਂ, ਕੋਈ ਕਮਰਾ ਨਹੀਂ।
ਨਹੀਂ ਬਣੇ। ਜਾ ਕੇ ਭਾਵੇਂ ਏਦਾਂ ਚੱਲ ਚੁੱਕ ਕੇ ਤੇ ਇੰਨੇ ਇੰਨੇ ਖੋਬੇ ਦੇ ਵਿੱਚ ਅਸੀਂ ਬਹਿ ਕੇ ਆਪਣਾ ਟਾਈਮ।
ਜਾ ਕੇ ਕਮਰਾ ਵੇਖੋ ਤੁਸੀਂ, ਖੁਦ ਹੀ ਵੇਖ ਕੇ ਕਹਿ ਦੇਣਾ ਵੀ ਕਮਰਾ ਕਿਹੋ ਜਿਹਾ ਵਾ। ਕਦੀ ਕਿਤੇ ਕਮਰਾ ਨਹੀਂ ਇਹਨਾਂ ਬਣਾ ਕੇ ਦਿੱਤਾ ਸਾਨੂੰ।
ਨਾ।
ਹਾਂਜੀ।